ਬੜੇ ਦੁੱਖ ਦੇ ਨਾਲ ਇਹ ਗੱਲ ਕਹਿਣਾ ਹੁੰਨਾ, ਅੱਜ ਅਸੀਂ ਇੰਨੇ ਵੱਡੇ ਵੱਡੇ ਗੁਰੂ ਘਰ ਬਣਾ ਲਏ ਆ ਨਾ, ਬੜੀ ਲੋੜ ਆ ਇਹਨਾਂ ਦੀ। ਕਰੋੜਾਂ ਤੇ ਅਰਬਾਂ ਰੁਪਈਆ ਖਰਚਿਆ ਸੀ ਤੇ ਆਪਾਂ ਵੀ ਧੜਾ ਧੜ ਪੈਸੇ ਜਿਹੜੇ ਉਹ ਦਿੱਤੇ ਤੇ ਲਾਏ ਗਏ। ਪਰ ਇੱਕ ਗੱਲ ਧਿਆਨ 'ਚ ਰੱਖਿਓ, ਜਿਨ੍ਹਾਂ ਨੂੰ ਅੱਜ ਅਸੀਂ ਪ੍ਰਵਾਸੀ ਕਹਿੰਦੇ ਆ ਨਾ, ਉਹ ਲੋਕ ਪੱਥਰ ਲਾ ਲਾ ਕੇ ਨਾ ਗੁਰੂ ਘਰਾਂ ਤੇ ਪੱਥਰ ਚਮਕਾ ਚਮਕਾ ਕੇ, ਕਿਉਂਕਿ ਠੇਕਾ ਹੀ ਉਹਨਾਂ ਕੋਲ ਹੁੰਦਾ ਪੱਥਰ ਦਾ, ਤੇ ਟੋਟਲੀ ਉਹਨਾਂ ਲੋਕਾਂ ਦੇ ਕੋਲੋਂ ਕਾਰਾਂ ਤੇ ਕੋਠੀਆਂ। ਚੰਗੀ ਗੱਲ ਆ, ਕੋਈ ਦੁੱਖ ਨਹੀਂ ਇਸ ਗੱਲ ਦਾ। ਦੁੱਖ ਇਸ ਗੱਲ ਦਾ ਵੀ ਪੱਥਰ ਲਾਉਣ ਵਾਲਿਆਂ ਦੇ ਕੋਲ ਅੱਜ ਕਾਰਾਂ ਵੀ ਆ ਤੇ ਕੋਠੀਆਂ ਵੀ ਆ, ਤੇ ਜਿਹੜੇ ਪਾਠ ਕਰਨ ਵਾਲੇ ਪਾਠੀ ਉਹਨਾਂ ਕੋਲ ਸਾਈਕਲ ਵੀ ਨਹੀਂ। ਜਿਹੜੇ ਗੁਰੂ ਘਰ ਦੇ ਕੀਰਤਨੀਏ ਪ੍ਰਚਾਰਕ ਸੀ, ਉਹ ਵੀਹ ਵੀਹ ਸਾਲ ਤੋਂ ਗੁਰਦੁਆਰਿਆਂ 'ਚ ਬੈਠੇ ਆ, ਤੇ ਜਿਹੜੇ ਪੱਥਰ ਲਾਉਣ ਵਾਲੇ ਲੋਕ ਸੀ ਉਹ ਕੋਠੀਆਂ 'ਚ ਬੈਠੇ ਆ ਹੁਣ, ਹੈ ਕਿ ਨਹੀਂ ਹੈਰਾਨੀ ਵਾਲੀ ਗੱਲ? ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਕਾਲੂ ਬਾਦਸ਼ਾਹ ਨੂੰ ਆਖਿਆ ਵੀ ਅਸੀਸਾਂ ਲੈ।